ਕੌਡੀ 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 ਕੌਡੀ।
ਰਹਿ ਗਈਆਂ ਬੁਲਟ ਵਾਲੀਆਂ ਸ਼ੀਲੂ ਤੇ ਸੁਲਤਾਨ ਦੀ ਟੱਕਰ ਵਾਲੀਆਂ। ਸ਼ੀਲੂ ਹੋ ਮੂਰੇ ਫਿਰ ਦਿਖਾ ਦੇ ਜੁਰਕਾ। ਸੁਲਤਾਨ ਨੇ ਵੀ ਵੱਡੀ ਮਿਹਨਤ ਕੀਤੀ ਆ, ਦੁਨੀਆ ਦੇ ਵਿੱਚ ਨਾਮ ਹੈ, ਬਾਪ ਪੁੱਜਿਆ ਹੋਇਆ ਹੈ। ਪ੍ਰੀਤਮ ਭਲਵਾਨ ਨੇ ਇੱਕ ਬਾਂਹ ਨਾਲ ਕਬੱਡੀ ਖੇਡੀ, ਗੇਲੇ ਧਲੇਤੇ ਨੇ ਇੱਕ ਬਾਂਹ ਨਾਲ।
ਆਓ ਸ਼ੀਲੂ ਬਾਹੂ ਅਕਬਰਪੁਰ ਵਾਲਾ ਹੈ।
ਬਿੱਲੇ, ਇੱਕ ਮਿੰਟ ਰੁਕੀ। ਹੁਣ ਮੈਨੂੰ ਇਹ ਦੱਸੋ, ਇਹਦਾ ਫੈਸਲਾ ਕੌਣ ਕਰੂਗਾ? ਆਹ ਨੰਬਰ ਦਾ ਕੋਈ ਫੈਸਲਾ ਕਰ ਸਕਦਾ? ਦੱਸੋ ਹੁਣ, ਦੱਸੋ ਹੁਣ ਕੀ ਫੈਸਲਾ ਹੋਊਗਾ ਜੀ ਇਹਦਾ? ਦੱਸੋ।
ਮਦਨ ਗੋਪਾਲ
ਵੈਰੀ ਗੁੱਡ। ਇੱਕ ਮਿੰਟ ਜੀ, ਰੁਕਿਓ, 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 ਰੁਕਿਓ। ਆਹ ਨੰਬਰ ਜਿਹੜਾ ਹੈ, ਦੋ ਰੇਡਾਂ ਰਹਿ ਗਈਆਂ। ਜੇ ਸ਼ੀਲੂ ਦੋਨਾਂ ਚੋਂ ਇੱਕ ਵੀ ਫੜ ਗਿਆ, ਦੋ ਬੁਲਟ ਇੱਕ ਸੁਲਤਾਨ ਨੂੰ ਮਿਲ ਜੂ ਤੇ ਇੱਕ ਦੋ ਰੇਡਾਂ ਚੋਂ ਦੋਨੇ ਬੁਲਟ ਸ਼ੀਲੂ ਨੂੰ। ਜੇ ਦੋ ਵਾਰੇ ਦੋ ਸਟਾਪਾਂ ਦੇ ਵਿੱਚੋਂ, ਦੋ ਟੱਚਾਂ ਦੇ ਵਿੱਚੋਂ ਇੱਕ ਵਾਰੀ ਫੜ ਗਿਆ ਤੇ ਦੋ ਬੁਲਟ ਦਿੱਤੇ ਜਾਣਗੇ ਸ਼ੀਲੂ ਨੂੰ ਮੇਰੇ ਮਿੱਤਰੋ।
ਫੜਿਆ ਗਿਆ, ਇੱਕ ਸੁਲਤਾਨ ਨੂੰ, ਇੱਕ ਸ਼ੀਲੂ ਨੂੰ।
ਜੇ ਨਾ ਫੜਿਆ ਗਿਆ, ਇੱਕ ਸੁਲਤਾਨ ਨੂੰ, ਇੱਕ ਸ਼ੀਲੂ ਨੂੰ।
ਸੋਨਹਾ।
ਬਾਜਵਾ ਪਰਿਵਾਰ ਵੱਲੋਂ ਹੈ, ਬਾਜਵਾ ਫੈਮਿਲੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਮੋਹੜ ਵੀਰ ਕਹਿੰਦਾ ਹੈ, ਦਿਲਾਵਰ ਵੱਲੋਂ, ਮੋਹੜ ਵੀਰ ਵੱਲੋਂ, ਸਮੁੱਚੀ ਬੱਲ ਫੈਮਿਲੀ ਵੱਲੋਂ ਮੇਰੇ ਵੀਰੋ ਅਸੀਂ ਧੰਨਵਾਦ ਕਰਦੇ ਆ। ਸ਼ੀਲੂ ਜੱਫਾ 1 ਤੇ ਬੁਲਟ 2। ਆਹ ਤਾਂ ਕਬੱਡੀ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ। ਪ੍ਰੋਫੈਸਰ ਸਾਹਿਬ, ਜੱਫਾ 1, ਸਰਦੂਲ ਸਿੰਘ ਜੀ ਰੰਧਾਵਾ ਸਾਹਿਬ, ਜੱਫਾ 1 ਜੱਸੀ ਲੱਛਰ ਜੀ ਤੇ ਬੁਲਟ 2। ਇਹ ਸਮੇਂ ਦੀਆਂ ਗੱਲਾਂ ਨੇ, ਮੱਲਾਂ ਦੀ ਮਿਹਨਤ ਵੱਡੀ ਹੈ, ਮੱਲਾਂ ਦੀ ਮਿਹਨਤ ਵੱਡੀ ਹੈ। ਸੁਲਤਾਨ ਦੀ ਲਾਸਟ ਰੇਡ ਪੈਣੀ ਹੈ, ਲਾਸਟ ਰੇਡ ਪਊਗੀ। ਓਕੇ, ਆ ਜਿਹੜਾ ਬੁਲਟ ਆ ਇਹ ਸ਼ੀਲੂ ਜਿੱਤ ਗਿਆ, ਉਹ ਵੀਰ ਕਹਿੰਦੇ ਆ, ਪਰ ਇੱਕ ਰੇਡ ਪਊਗੀ ਸੁਲਤਾਨ ਦੀ। ਉਹ ਬੁਲਟ, ਇੱਕ ਹੋਰ ਬੁਲਟ ਵਾਲੀ, ਕਿਆ ਬਾਤ ਹੈ, ਉਹ ਤਾਂ ਕਹਿਣਗੇ ਚੌਲਾਂ ਵਾਂਗੂ ਤਾਂ ਬੁਲਟ ਹੀ ਵੰਡ ਤੇ ਅੱਜ।
ਨਹੀਂ, 2 ਮਿੰਟ।
ਰੌਲਾ ਤੇ ਆ ਪੁਆਇੰਟ ਦਾ ਹੈ।
ਉਹਦਾ ਮਾਣ ਦਾ ਦਿੱਤਾ ਹੈ, ਮਾਣ ਸਤਿਕਾਰ ਕੀਤਾ ਹੈ। ਹਾਂਜੀ, ਸ਼ੀਲੂ ਤੇ ਸੁਲਤਾਨ ਦੀ ਟੱਕਰ ਤੇ ਕਹਿੰਦੇ ਬੁਲਟ ਹੋਣਾ ਹੈ। ਸ਼ੀਲੂ ਤੇ ਸੁਲਤਾਨ ਦੀ ਟੱਕਰ ਤੇ ਬੁਲਟ ਹੋਣਾ ਹੈ। ਆਓ ਸੰਦੀਪ ਸੁਲਤਾਨ ਦੀ ਰੇਡ, ਇੱਕ ਪਾਸੇ ਵੇਖਦਾ ਵੀ ਆਓ ਸਾਹਮਣੇ ਸ਼ੀਲੂ, ਸ਼ੀਲੂ ਤੇ ਸੁਲਤਾਨ।
ਇੱਥੇ ਰੱਖ, ਸੁਲਤਾਨ ਕਬੱਡੀ ਦਾ ਹੈ।
ਬੋਲੇ ਸੋ ਨਿਹਾਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।